ਲਾਈਵ ਲਾ।
ਸਟੇਜ ਖਾਲੀ ਕਰੋ, ਸਟੇਜ ਖਾਲੀ।
ਹੈਲੋ ਹੈਲੋ, ਪਹਿਲਾਂ ਤਾਂ ਜਥੇਬੰਦੀਆਂ ਨੇ ਸਾਰੇ ਆਗੂਆਂ ਨੂੰ ਭੇਜ ਦਿਓ ਯਾਰ ਇੱਥੇ। ਜਥੇਬੰਦੀਆਂ ਦੇ ਆਗੂਆਂ ਨੂੰ, ਸਾਰੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ ਬਾਈ ਇੱਥੇ ਮਾੜਾ ਭੇਜ ਦਿਓ। ਮੈਂ ਸਾਰਿਆਂ ਨਾਲ ਖੁੱਲਾ ਟਾਈਮ ਹੈ, ਮਾੜਾ ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ। ਇੱਥੇ ਸਿੱਧੂਪੁਰ ਦੇ ਖੜੇ ਨੇ ਕਿ ਸਤਿਕਾਰਯੋਗ ਸਾਡੇ ਆਪਣਾ ਡਕੌਂਦਾ ਤੋਂ ਖੜੇ ਨੇਗੇ। ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਮਾੜਾ ਜਿਹਾ ਆਗੂਆਂ ਨੂੰ ਭੇਜ ਦਿਓ, ਆਗੂਆਂ ਨੂੰ ਭੇਜਿਓ ਮੇਰਾ ਵੀਰ।
ਲਾਈਵ ਲਾ।
ਆ ਪੱਕੇ ਉਹ ਚਾਹੂ ਕੰਟਰੋਲ ਰੱਖੋ, ਧੱਕੇ ਨਾ ਮਾਰੋ, ਬਹਿ ਜਾਓ। ਸਟੇਜ ਖਾਲੀ ਕਰੋ, ਸਟੇਜ ਖਾਲੀ।
ਹੈਲੋ ਹੈਲੋ, ਪਹਿਲਾਂ ਤਾਂ ਜਥੇਬੰਦੀਆਂ ਨੇ ਸਾਰੇ ਆਗੂਆਂ ਨੂੰ ਭੇਜ ਦਿਓ ਯਾਰ ਇੱਥੇ। ਜਥੇਬੰਦੀਆਂ ਦੇ ਆਗੂਆਂ ਨੂੰ, ਸਾਰੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ। ਬਾਈ ਇੱਥੇ ਮਾੜਾ ਭੇਜ, ਮੈਂ ਸਾਰਿਆਂ ਨਾਲ ਖੁੱਲਾ ਟਾਈਮ ਹੈ, ਮਾੜਾ ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ। ਇੱਥੇ ਸਿੱਧੂਪੁਰ ਦੇ ਖੜੇ ਨੇ ਸਤਿਕਾਰਯੋਗ ਸਾਡੇ ਆਪਣਾ ਡਕੌਂਦਾ ਤੋਂ ਖੜੇ ਨੇਗੇ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਮਾੜਾ ਜਿਹਾ ਆਗੂਆਂ ਨੂੰ ਭੇਜ ਦਿਓ, ਆਗੂਆਂ ਨੂੰ ਭੇਜ ਦਿਓ ਮੇਰਾ ਵੀਰ।